सिंपल, इस बार बीजेपी तो साफ है, बीजेपी का तो कोई चांस नहीं है कि भी यहाँ से आएगी। एक ऐसा इंप्रेशन क्रिएट कर दिया कि ये कांग्रेस आएगी, लेकिन ऐसा कुछ नहीं है। आम आदमी पार्टी नब्बे की नब्बे सीटों पे लड़ रही है। ਬੇਸਿਕਲੀ ਜੇ ਉਹਨਾਂ ਨੇ ਕ- ਕੰਮ ਕੀਤੇ ਨੇ ਤਾਂ ਜਨਤਾ ਉਹਨਾਂ ਨੂੰ ਜ਼ਰੂਰ ਜਿਤਾਏ। ਜੇ ਕੰਮ ਨਹੀਂ ਕੀਤੇ ਤਾਂ ਫਿਰ ਅਲਟਰਨੇਟਿਵ ਬਦਲਾਵ ਜ਼ਰੂਰੀ ਹੈ, ਬਦਲਾਵ ਕਰੇ। ਮੈਂ ਤਾਂ ਜਿੰਨੇ ਵੀ ਲੋਕਾਂ ਕੋਲੋਂ ਪੁੱਛਦਾ, ਮੈਨੂੰ ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਕਿ ਕੋਈ ਕੰਮ ਹੋਇਆ। ਤੇ ਮੇਰੀ ਜਨਤਾ ਨੂੰ ਅਪੀਲ ਹੈ ਕਿ ਇਸ ਵਾਰੀ ਬਦਲਾਵ ਕਰੋ, ਝਾੜੂ ਤੇ ਬਟਨ ਦਬਾਓ ਔਰ ਪ੍ਰੇਮ ਗਰਗ ਨੂੰ ਜਿਤਾਓ।
ਨਾਲ ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਪ- ਪੰਚਕੂਲਾ ਤੋਂ ਐਮਐਲਏ ਦੇ ਇਲੈਕਸ਼ਨ ਲੜ ਰਹੇ ਪ੍ਰੇਮ ਗਰਗ ਜੀ ਮੇਰੇ ਨਾਲ ਨੇ ਆਮ ਆਦਮੀ ਪਾਰਟੀ ਤੋਂ। सर, किस किस मुद्दों को लेकर के आप फील्ड में वोट मांग रहे हैं सर पंचकुला की जनता से?
मेरे मुद्दे बड़े सीधे और सिंपल हैं। हमारे आम आदमी पार्टी के पहले तो मुद्दे होते हैं बिजली, पानी, <clears throat> शिक्षा और स्वास्थ्य। ये मुद्दे तो चार है ही हैं, हमेशा के लिए हैं। लेकिन इसके साथ साथ पंचकुला से रिलेटेड जो मुद्दे हैं वो हैं जो यहाँ पे राजीव कॉलोनी, इंदिरा कॉलोनी, बुडनपुर, आशियाना फ्लैट्स के हैं, उन वहाँ पे लोग जो है बहुत ही दूभर जिंदगी व्यतीत करें, बहुत ही मुश्किल जिंदगी व्यतीत करें। उनके लिए सुविधाएं प्रदान करना, उनके लिए एक ईज ऑफ लिविंग, अच्छे जीवन देना ही हमारा एक बहुत बड़ा एजेंडा है। दूसरा हमारा एजेंडा है जो जोड़ी जोरीवाला में डंप है, उस डंप को हटवाना और जो ये गार्बेज सिस्टम है, इस गार्बेज सिस्टम को पूरी तरह से स्ट्रीमलाइन करना ताकि ऐसे बार बार जगह जगह पे डंप ना बने। तीसरा हमारा है <clears throat> यहाँ पे बच्चों के लिए जो प्लेग्राउंड बनवाना, स्विमिंग पूल के लिए करना और एजुकेशन का स्टैंडर्ड जो है वो उसको अपलिफ्ट करना।
ਅਬ ਸਰ, ਤੁਸੀਂ ਫੀਲਡ 'ਤੇ ਜਾਂਦੇ ਹੋ ਤਾਂ ਫੀਲਡ ਦੇ ਵਿੱਚ ਮਤਲਬ ਕਿ ਪਿੰਡਾਂ ਪੁੰਡਾਂ ਦੇ ਵਿੱਚ ਜਾਂਦੇ ਹੋ, ਜਿਹੜੇ ਪੰਚਕੂਲੇ ਜਿਹੜੇ ਪਿੰਡ ਹੈਗੇ ਆ, ਲਾਗ ਪਾਸ ਜਿਹੜੇ ਪਿੰਡ ਆ, ਉਹਨਾਂ ਦੇ ਵਿੱਚ ਤੁਸੀਂ ਜਾਂਦੇ ਹੋ। ਜਦੋਂ ਇਹ ਤੁਸੀਂ ਗੱਲ ਕੀਤੀ ਪੰਚਕੂਲੇ ਜਿਹੜੇ ਕਲੋਨੀਆਂ ਕਲਾਨੀਆਂ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੀ ਤੁਹਾਨੂੰ?
ਹਾਂ, ਪਿੰਡਾਂ ਦੇ ਵਿੱਚ ਸਭ ਪਿੰਡਾਂ ਦੇ ਵਿੱਚ, ਪੰਜਾਬੀ 'ਚ ਠੀਕ ਹੈ, ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਹੈ ਲੋਕਾਂ ਨੂੰ ਰੋਜ਼ਗਾਰ ਨਹੀਂ ਹੈ ਬਿਲਕੁਲ ਵੀ। ਪੜ੍ਹਾਈ ਦਾ ਸਟੈਂਡਰਡ ਬਹੁਤ ਡਾਊਨ ਹੈ ਉੱਥੇ, ਕਿਉਂਕਿ ਸਕੂਲਾਂ ਦਾ ਜਿਹੜਾ ਸਟੈਂਡਰਡ ਬਹੁਤ ਨੀਚੇ ਹੈ। ਬੱਚਿਆਂ ਨੂੰ ਪੜ੍ਹਾਉਣ ਵਾਸਤੇ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ 'ਚ ਪਾਉਣਾ ਪੈਂਦਾ ਹੈ ਤੇ ਉੱਥੇ ਜਿਹੜੀ ਸੀਵਰੇਜ ਵਗੈਰਾ, ਰੋਡਸ ਵਗੈਰਾ ਦੀ ਜਿਹੜੀ ਕੰਡੀਸ਼ਨ ਹੈ, ਉਹ ਤਾਂ ਪਿੰਡਾਂ 'ਚ ਤੁਹਾਨੂੰ ਪਤਾ ਕਿੰਨੀ ਬੁਰਾ ਹਾਲ ਹੈ। ਸਭ ਤੋਂ ਵੱਡਾ ਜੋ ਪਿੰਡਾਂ ਨੂੰ ਜਿਹੜਾ ਹੈਗਾ ਰੋਜ਼ਗਾਰ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ, ਉਸ ਨੂੰ ਐਡਰੈਸ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਪਿੰਡਾਂ ਦੇ ਬੱਚੇ ਜਿਹੜੇ ਹੈਗੇ ਉਹਨਾਂ ਨੂੰ ਕੋਈ ਨੌਕਰੀਆਂ ਨਹੀਂ ਹੈਗੀਆਂ। ਜੇ ਨੌਕਰੀਆਂ ਹੈਗੀਆਂ, ਸ਼ਹਿਰ 'ਚ ਆ ਕੇ ਠੇਕੇਦਾਰ ਦੀਆਂ ਨੌਕਰੀਆਂ ਕਰਦੇ ਨੇ, ਪੰਦਰਾਂ ਵੀਹ ਹਜ਼ਾਰ ਰੁਪਏ ਤਨਖਾਹ ਤੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਡੀਸੀ ਰੇਟ ਮਿਲਦਾ। ਇਸ ਤੋਂ ਉੱਪਰ ਉਹਨਾਂ ਦਾ ਸੁਪਨਾ ਹੀ ਖਤਮ ਹੋ ਗਿਆ। ਕੋਈ ਡਾਕਟਰ ਬਣਨ ਦਾ, ਇੰਜੀਨੀਅਰ ਬਣਨ ਦਾ ਜਾਂ ਆਈਏਐਸ ਆਈਪੀਐਸ ਬਣਨ ਦਾ ਸੁਪਨਾ ਹੀ ਲੈਣਾ ਛੱਡ ਦਿੱਤਾ ਲੋਕਾਂ ਨੇ।
ਸਰ, ਚ- ਅਹ ਪੰਚਕੂਲੇ ਤੋਂ ਕਾਂਗਰਸ ਤੋਂ ਲੜ ਰਹੇ ਨੇ ਚੰਦਰ ਮੋਹਨ ਜੀ ਤੇ ਬੀਜੇਪੀ ਤੋਂ ਲੜ ਰਹੇ ਨੇ ਸ਼੍ਰੀ ਗਿਆਨਚੰਦ ਗੁਪਤਾ ਜੀ। ਤੁਸੀਂ ਕਿਸ ਦੇ ਨਾਲ ਆਪਣਾ ਮੁਕਾਬਲਾ ਦੇਖਦੇ ਹੋ?
देखो, सिंपल, इस बार बीजेपी तो साफ है, बीजेपी का तो कोई चांस नहीं है कि भी यहाँ से आएगी। <clears throat> हाँ, कांग्रेस ने एक हवा बना रखी है, एक ऐसा इंप्रेशन क्रिएट कर दिया कि ये कांग्रेस आएगी, लेकिन ऐसा कुछ नहीं है। आम आदमी पार्टी नब्बे की नब्बे सीटों पे लड़ रही है और मेरे को पूरी उम्मीद है कि punjab की तरह, दिल्ली की तरह, चंडीगढ़ की तरह हम यहाँ पे भी एक मिरेकल करके दिखाएंगे और हरियाणा में आम आदमी पार्टी को बहुत मत मिलेगा।
ਦਸ ਸਾਲ ਬੀਜੇਪੀ ਦਾ ਸਰ ਇੱਥੇ ਐਮਐਲਏ ਰਹੇ ਨੇ ਸ਼੍ਰੀ ਗਿਆਨਚੰਦ ਗੁਪਤਾ ਜੀ, ਉਹਨਾਂ ਦਾ ਤੁਸੀਂ ਕਾਰਜਕਾਲ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਉਹਨਾਂ ਨੇ ਕੀ ਕੀ ਕੰਮ ਆਪਣੇ ਕਾਰਜਕਾਲ ਦੇ ਵਿੱਚ ਕੀਤੇ ਆ?
ਬੇਸਿਕਲੀ ਜੇ ਉਹਨਾਂ ਨੇ ਕ- ਕੰਮ ਕੀਤੇ ਨੇ ਤਾਂ ਜਨਤਾ ਉਹਨਾਂ ਨੂੰ ਜ਼ਰੂਰ ਜਿਤਾਏ। ਜੇ ਕੰਮ ਨਹੀਂ ਕੀਤੇ ਤਾਂ ਫਿਰ ਅਲਟਰਨੇਟਿਵ ਬਦਲਾਵ ਜ਼ਰੂਰੀ ਹੈ, ਬਦਲਾਵ ਕਰੇ। ਮੈਂ ਤਾਂ ਜਿੰਨੇ ਵੀ ਲੋਕਾਂ ਕੋਲੋਂ ਪੁੱਛਦਾ, ਮੈਨੂੰ ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਕਿ ਕੋਈ ਕੰਮ ਹੋਇਆ ਹੈ।
ਜਿਸ ਤਰ੍ਹਾਂ ਅਹ ਖੜਕ ਮੰਗੋਲੀ ਸਰ ਇੱਥੇ ਪਿੰਡ ਹੈ ਇੱਕ ਨਾਲ, ਉੱਥੇ ਵੀ ਤੁਸੀਂ ਗਏ ਹੋ।
ਹਾਂ, ਖੜਕ ਮੰਗੋਲੀ 'ਚ ਵੀ ਸੇਮ ਸੇਮ, ਮੈਂ ਭੁੱਲ ਗਿਆ ਉਹਦਾ। ਖੜਕ ਮੰਗੋਲੀ 'ਚ ਵੀ ਇਹੀ ਹੈ, ਉੱਥੇ ਰੋਡ ਰੋਡ ਵੀ ਨਹੀਂ ਹੈ। ਮੈਂ ਕਿਹਾ, ਉਹ ਕਹਿੰਦੇ ਸਾਨੂੰ ਜੀ ਸਿਰਫ ਰੋਡ ਬਣਵਾ ਦਿਓ, ਸਿਰਫ ਰੋਡ ਬਣਵਾ ਦਿਓ, ਸਾਡਾ ਕੰਮ ਹੈ। ਉੱਥੇ ਇੱਕ ਨਾਲਾ ਵਹਿੰਦਾ ਹੈ, ਬਿਲਕੁਲ ਘਰਾਂ ਦੇ ਵਿੱਚੋਂ ਨਿਕਲਦਾ ਹੈ।
ਪੰਜ ਹਜ਼ਾਰ ਕਰੋੜ ਰੁਪਏ ਲਗਾਏ ਗਏ ਨੇ ਪੰਚਕੂਲੇ ਦੇ ਵਿੱਚ।
ਹਾਂ, ਉਹ ਪੰਜ ਹਜ਼ਾਰ ਕਰੋੜ ਚ ਪੰਜ ਕਰੋੜ ਰੁਪਏ ਵੀ ਉੱਥੇ ਲਗਾ ਦਿੰਦੇ ਖੜਕ ਮੰਗੋਲੀ।
ਬੀਜੇਪੀ ਸਰਕਾਰ ਕਹਿੰਦੀ ਕਿ ਪੰਜ ਹਜ਼ਾਰ ਕਰੋੜ ਰੁਪਏ ਪੰਚਕੂਲੇ ਦੇ ਵਿੱਚ ਲਾਏ ਨੇ।
ਮੈਂ ਕਹਿੰਦਾ ਖੜਕ ਮੰਗੋਲੀ ਜੇ ਪੰਜ ਕਰੋੜ ਲੱਗੇ ਹੁੰਦੇ ਤਾਂ ਖੜਕ ਮੰਗੋਲੀ ਦੀ ਦਿਸ਼ਾ ਔਰ ਦਸ਼ਾ ਸਭ ਚੇਂਜ ਹੋ ਜਾਂਦੀ।
ਆਖਿਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਸਰ ਪੰਚਕੂਲੇ ਦੀ ਜਨਤਾ ਨੂੰ?
ਪੰਚਕੂਲਾ ਨੂੰ ਇਸ ਵਾਰੀ ਇੱਕ ਬਹੁਤ ਪੜ੍ਹਿਆ ਲਿਖਿਆ, ਮੈਂ ਸੀਏ ਹਾਂ, ਐਲਐਲਬੀ ਹਾਂ, ਬਹੁਤ ਪੜ੍ਹਿਆ ਲਿਖਿਆ ਔਰ ਇਮਾਨਦਾਰ ਔਰ ਜਿਹਦੇ ਪਾਸ ਇੱਕ ਵਿਜ਼ਨ ਹੈ, ਉਹ ਐਸਾ ਕੈਂਡੀਡੇਟ ਪਹਿਲੀ ਵਾਰੀ ਮਿਲਿਆ ਹੈ। ਤੇ ਮੇਰੀ ਜਨਤਾ ਨੂੰ ਅਪੀਲ ਹੈ ਕਿ ਇਸ ਵਾਰੀ ਬਦਲਾਵ ਕਰੋ, ਝਾੜੂ ਤੇ ਬਟਨ ਦਬਾਓ ਔਰ ਪ੍ਰੇਮ ਗਰਗ ਨੂੰ ਜਿਤਾਓ।
ਤੇ ਸਰ ਇੱਕ ਸਵਾਲ ਹੋਰ ਹੈ, ਜੇ ਤੁਸੀਂ ਇੱਥੋਂ ਬਾਜੀ ਮਾਰ ਜਾਂਦੇ, ਸੀਟ ਜੀ ਕੱਢ ਦਿੰਦੇ ਹੋ, ਬਾਜੀ ਤਾਂ ਮਾਰੋਗੇ, ਸਭ ਤੋਂ ਪਹਿਲਾਂ ਤੁਸੀਂ ਅਹ, ਪੰਚਕੂਲੇ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਘੁੰਮੇ ਵੀ ਹੋ ਪੂਰੇ ਸ਼ਹਿਰ ਦੇ ਵਿੱਚ, ਕੰਮ ਤੁਸੀਂ ਸਭ ਤੋਂ ਪਹਿਲਾਂ ਕਿਹੜਾ ਕਰੋਗੇ?
ਨਹੀਂ, ਬਾਜੀ ਤਾਂ ਮਾਰਾਂਗੇ ਨਾ। ਮੈंने ਮੈंने ਚਾਰ ਚਾਰ ਕੰਮ ਚਾਰ ਚਾਰ ਕੰਮ ਕਰਵਾਏ ਨੇ। ਜੂਰੀ ਵਾਲਾ ਦਾ ਡੰਪਿੰਗ ਗਰਾਊਂਡ, ਖੜਕ ਮੰਗੋਲੀ, ਰਾਜੀਵ ਕਲੋਨੀ, ਇੰਦਰਾ ਕਲੋਨੀ, ਡ- ਬੁੱਢਨਪੁਰ ਇਹ ਆਸ਼ੀਆਨਾ, ਇਹਨਾਂ 'ਚ ਜੋ ਬੇਸਿਕ ਸੁਵਿਧਾਵਾਂ ਹੈ ਉਹ ਦਿਲਵਾਣਾ ਜਾਂ ਇਹਨਾਂ ਨੂੰ ਪੰਜਾਹ ਪੰਜਾਹ ਗਜ਼ ਦੇ ਪਲੋਟ ਦਾ ਸਿਸਟਮ ਬਣਾ ਕੇ ਦੇਣਾ ਔਰ ਜੋ ਰੋਡ ਦੀ ਦ- ਬਿਲਕੁਲ ਖਸਤਾ ਹਾਲਤ ਹੈ ਉਸ ਨੂੰ ਠੀਕ ਕਰਨਾ, ਇਹ ਸਭ ਤੋਂ ਪਹਿਲੇ ਕੰਮ ਜਿਹੜੇ ਕਿ ਇਹ ਹੈਗੇ।
ਹੂੰ। ਡੋਰ ਟੂ ਡੋਰ ਤੁਸੀਂ ਕੰਪੇਨ ਵੀ ਕਰ ਰਹੇ ਹੋ, ਤਾਂ ਲੱਗਦਾ ਤੁਹਾਨੂੰ ਲੋਕ ਬੀਜੇਪੀ ਨੂੰ ਵੋਟ ਦੇਣਗੇ?
ਬੀਜੇਪੀ ਨੂੰ ਬਿਲਕੁਲ ਵੋਟ ਨਹੀਂ ਮਿਲੇਗੀ।
ਤੁਸੀਂ ਮੁਕਾਬਲਾ ਚੰਦਰ ਮੋਹਨ ਜੀ ਨਾਲ ਹੀ ਦੇਖਦੇ ਹੋ?
ਹਾਂ, ਚੰਦਰ ਮੋਹਨ ਜੀ ਨਾਲ ਤੇ ਮੇਰਾ ਮੁਕਾਬਲਾ ਹੀ ਹੈ ਇਸ ਵਕਤ ਤਾਂ, ਔਰ ਮੈਨੂੰ ਪੂਰੀ ਉਮੀਦ ਹੈ ਕਿ ਕਿਉਂਕਿ ਜਨਤਾ ਬਦਲਾਵ ਚ, ਮੈਂ ਚੰਦਰ ਮੋਹਨ ਜੀ ਨੂੰ ਕੋ- ਮੇਰੇ ਛੋਟੇ ਭਾਈ ਨੇ, ਮੈਂ ਉਹਨਾਂ ਬਾਰੇ ਕੋਈ ਵੀ ਇਹ ਨਹੀਂ ਕਹੂੰਗਾ ਹਾਰਨਗੇ ਜਾਂ ਇਸ ਤਰ੍ਹਾਂ, ਲੇਕਿਨ ਮੈਂ ਜਿੱਤਾਂਗਾ।
ਪੱਕਾ ਜਿੱਤੂਗੇ ਤੁਸੀਂ। ਬਹੁਤ ਬਹੁਤ ਮੁਬਾਰਕ। ਤਾਂ ਇਹ ਸੀਗੇ ਸਾਡੇ ਨਾਲ ਪ੍ਰੇਮ ਗਰਗ ਜੀ, ਜਿਹੜੇ ਪੰਚਕੂਲਾ ਤੋਂ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਨੇ, ਤੇ ਉਹਨਾਂ ਨੇ ਦੱਸਿਆ ਕਿ ਜਿੱਤਣ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਐਜੂਕੇਸ਼ਨ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਜਾਂ ਪੰਚਕੂਲੇ ਦੇ ਨੇੜੇ ਤੇੜੇ ਪਿੰਡ ਹੈ, ਕਲੋਨੀਆਂ, ਆਸ਼ੀਆਨੇ ਇਹਨਾਂ ਦੇ ਉੱਤੇ ਕੰਮ ਕਰਨਗੇ। ਪੰਚਕੂਲਾ ਤੋਂ the unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।